ਵਾਹਿਗੁਰੂ ਜਪ ਵਾਹਿਗੁਰੂ,
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ,
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ,
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ,
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ,
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ,
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ,
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ,
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ,
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ,
ਵਾਹਿਗੁਰੂ,
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ,
ਅੰਬਰ ਕੁੰਜਾ ਕੁਰਲਿਆ ਪਗ ਬੈਠੇ ਆਏ ਜੀਉ ਸਾਤਨ ਚੱਲੇ ਸਹੁਰੇ ਕਿਆ ਮੋਹ ਦੇਖਿਆ ਅੱਗੇ ਜਾਏ ਜੀਉ।
ਵਾਹਿਗੁਰੂ ਜਪ ਵਾਹਿਗੁਰੂ।
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ,
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।
ਵਾਹਿਗੁਰੂ, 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 ਵਾਹਿਗੁਰੂ।
ਵਾਹਿਗੁਰੂ, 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 ਵਾਹਿਗੁਰੂ।
ਵਾਹਿਗੁਰੂ, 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 ਵਾਹਿਗੁਰੂ।
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।
1603 ਹੋ ਗਿਆ। ਵਾਹਿਗੁਰੂ, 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 ਵਾਹਿਗੁਰੂ।
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।
ਵਾਹਿਗੁਰੂ,
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।
ਹੌਲੀ ਯਾਰ, ਹੌਲੀ।
ਵਾਹਿਗੁਰੂ, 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 ਵਾਹਿਗੁਰੂ। ਵਾਹਿਗੁਰੂ। ਵਾਹਿਗੁਰੂ।
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਰੰਗ ਲਾਗਾ, ਰੰਗ ਲਾਗਾ, ਰੰਗ ਲਾਗਾ, ਐਸੇ ਲਾਲ ਜੀ, ਰੰਗ ਲਾਗਾ, ਰੰਗ ਲਾਗਾ, ਰੰਗ ਲਾਗਾ, ਐਸੇ ਲਾਲ ਝੋਲੀ।
ਭੁੱਲ ਗਿਆ ਮੈਂ।
ਗੁਰ ਸੇਵੋ ਕਰ ਨਮਸਕਾਰ, ਆਜ ਹਮਾਰੇ ਮੰਗਲ ਚਾਰ। ਗੁਰ ਸੇਵੋ ਕਰ ਨਮਸਕਾਰ, ਆਜ ਹਮਾਰੇ ਮੰਗਲ ਚਾਰ। ਆਜ ਹਮਾਰੇ ਮਹਾਨੰਦ। ਆਜ ਹਮਾਰੇ ਮਹਾਨੰਦ, ਚਿੰਤ ਲਥੀ ਤੇਥੇ ਗੋਬਿੰਦ, ਚਿੰਤ ਲਥੀ ਤੇਥੇ।
ਫਤਿਹ ਪਾਵੇ ਸੋ ਨਿਹਾਲ ਹੋ ਜਾਵੇ, ਖਾਲਸਾ ਰਾਜ ਦੇ ਝੂਲਦੇ ਨਿਸ਼ਾਨਾਂ ਦੇ ਮਨਾਂ ਨੂੰ ਭਾਵੇ। ਸਤਿ ਸ੍ਰੀ ਅਕਾਲ।
ਚੱਲ ਯਾਰ, ਤੇ ਛੋਟਾ ਹੋ ਅੱਗੇ ਸਰ ਮਾਰ ਲੈ ਕੁਛ।
क्यों रो रही भाजी? ਨਹੀਂ, ਨਹੀਂ, ਖਿਆਲ ਹੈ ਵੀਰੇ, ਖਿਆਲ।
ਮੁੰਡੇ ਆ ਰਹੇ ਆ ਮਗਰ, ਲੋੜ ਵੀ ਨਹੀਂ ਪੈਂਦੀ।
ਉਹ ਆਹੋ।
ਜੱਗੀ।
ਯਾਰ, ਇੱਕ ਫੋਟੋ ਖਿੱਚ ਯਾਰ।
ਯਾਰ, ਭੈਣ ਆਈਆਂ।
ਹਾਂ, ਚੜ੍ਹਨ ਤੋਂ ਪਹਿਲਾਂ ਬਹਿ ਜਾ ਯਾਰ।
फालतू में तो टेंशन ले रहा था।
जब तू पारस बोल रहा था तो सृष्टि पकड़ा।
ਮਿੱਟੀ ਨੂੰ ਰੰਗ ਬਣ ਗਿਆ ਚਿੱਟਾ ਜਿਹਾ ਉੱਤੇ।
ਬੈਗ ਤਾਂ ਫਿਰ ਵੀ ਪੂਰੀ ਸੋਹਣਾ ਹੁੰਦਾ ਹੈ।
ਜਾਈਏ।
ਹੈਲੋ।
ਕਿਲੋਮੀਟਰ ਪਲੇਨ ਆ, ਕਿਲੋਮੀਟਰ ਹੈਲੀਪੈਡ ਆਉਂਦਾ। ਕਿਲੋਮੀਟਰ ਵੀ ਜਗ੍ਹਾ ਹੈਲੀਪੈਡ ਨਾ।
आगे के लिए तो फिर मार्गदर्शन बता सकता हूँ, मैं कुछ कर तो नहीं सकता। मार्गदर्शन दे सकता हूँ।
ਔਖੀ ਚੜਾਈ ਜਾਂਦੀ ਹੋਣੀ ਘੋੜੇ।
ਕਈ ਉੱਪਰੋਂ ਵੀ ਆਉਂਦੇ ਪਰ ਇੱਧਰ ਤੇ ਤਾਂ ਨਹੀਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਨਹੀਂ, ਨਹੀਂ, ਕੁਛ ਨਹੀਂ ਹੋਣਾ ਪੁੱਤ। ਫੜੀ ਮੈਂ ਤੇ ਲੱਗ ਗਿਆ। 3 ਕਿਲੋਮੀਟਰ ਹੋਣਾ।
ਹੁਣ ਇਦਾਂ ਹੀ ਆ।
ਗੱਲ ਕਵਾਂ, ਗੱਲ ਕਵਾਂ, ਇੱਕ ਗੱਲ ਕਵਾਂ, ਇੱਕ ਪਹਾੜ ਹੈ ਵੈਸੇ, ਆਹ ਤਾਂ ਇੱਕ ਪਹਾੜ ਤੇ ਆ।
ਯਾਰ, ਹੁਣ ਜੇ ਹੋਰ ਔਖਾ ਲੱਗਣੀ ਜੇ ਸਿੱਧੀ ਤੇ।
ਥੱਲੇ ਸੰਗਤ ਜੀ ਵੀ ਆਵੇ ਨਾਲ ਥੋੜ੍ਹੀ। ਕਿ ਨਹੀਂ?
ਹਾਂ, ਤੁਰ ਪੈਣਾ ਸੀ। ਆ ਉੱਥੇ ਬਹਿਨੇ ਅੱਗੇ। ਰਿੱਕੀ ਕਿੱਥੇ ਰੁਕ ਗਿਆ? ਆ ਜਾਓ ਹੌਲੀ।
ਵਾਹਿਗੁਰੂ, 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 ਵਾਹਿਗੁਰੂ।
ਵਾਹਿਗੁਰੂ, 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 ਵਾਹਿਗੁਰੂ।
ਵਾਹਿਗੁਰੂ, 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 ਵਾਹਿਗੁਰੂ।
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।
ਵਾਹਿਗੁਰੂ, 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 ਵਾਹਿਗੁਰੂ।
ਵਾਹਿਗੁਰੂ। ਵਾਹਿਗੁਰੂ। ਵਾਹਿਗੁਰੂ। ਵਾਹਿਗੁਰੂ। ਵਾਹਿਗੁਰੂ। ਵਾਹਿਗੁਰੂ। ਵਾਹਿਗੁਰੂ। ਵਾਹਿਗੁਰੂ। ਵਾਹਿਗੁਰੂ। ਵਾਹਿਗੁਰੂ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਭਨਾ ਕਾ ਮਾਂ ਪਿਓ ਆਪ ਹੈ, ਮਾਂ ਪਿਓ ਆਪ ਹੈ, ਮਾਂ ਪਿਓ ਆਪ ਹੈ।
ਤੂੰ ਮੇਰਾ ਬੰਧਪ, ਤੂੰ ਮੇਰਾ ਭਰਾਤਾ, ਤੂੰ ਮੇਰਾ ਬੰਧਪ, ਤੂੰ ਮੇਰਾ ਭਰਾਤਾ, ਤੂੰ ਮੇਰਾ ਪਿਤਾ, ਤੂੰ ਹੈ ਮੇਰਾ ਮਾਤਾ, ਤੂੰ ਮੇਰਾ ਪਿਤਾ, ਤੂੰ ਹੈ ਮੇਰਾ ਮਾਤਾ, ਤੂੰ ਮੇਰਾ ਬੰਧਪ, ਤੂੰ ਮੇਰਾ ਭਰਾਤਾ, ਤੂੰ ਮੇਰਾ ਬੰਧਪ, ਤੂੰ ਮੇਰਾ ਭਰਾਤਾ, ਤੂੰ ਮੇਰਾ ਰਾਖਾ ਸਭਨੀ ਥਾਈਂ, ਤੂੰ ਮੇਰਾ ਰਾਖਾ, ਮੇਰਾ ਪਿਤਾ, ਤੂੰ ਹੈ ਮੇਰਾ ਮਾਤਾ, ਤੂੰ ਮੇਰਾ ਪਿਤਾ, ਤੂੰ ਹੈ ਮੇਰਾ ਮਾਤਾ, ਤੂੰ ਮੇਰਾ ਬੰਧਪ, ਤੂੰ ਮੇਰਾ ਭਰਾਤਾ, ਤੂੰ ਮੇਰਾ ਕੁਰਬਾਨ ਸਾਈਂ ਆਪਣੇ, ਹਉ ਵੰਜਾ ਕੁਰਬਾਨ ਸਾਈਂ ਆਪਣੇ। ਹੋਵੇ ਅਨੰਦ ਕਨਾ ਮਨ ਤਨ ਜਾਪਨੇ, ਹੋਵੇ ਅਨੰਦ ਕਨਾ ਮਨ ਤਨ ਜਾਪਨੇ। ਹਉ ਵੰਜਾ ਕੁਰਬਾਨ ਸਾਈਂ ਆਪਣੇ, ਹਉ ਵੰਜਾ ਕੁਰਬਾਨ ਸਾਈਂ ਆਪਣੇ।
ਵਾਹਿਗੁਰੂ,
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।
ਵਾਹਿਗੁਰੂ, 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 ਵਾਹਿਗੁਰੂ।
ਵਾਹਿਗੁਰੂ, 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 ਵਾਹਿਗੁਰੂ।
ਵਾਹਿਗੁਰੂ, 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 ਵਾਹਿਗੁਰੂ।
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। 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 ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।
ਵਾਹਿਗੁਰੂ, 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 ਵਾਹਿਗੁਰੂ,
ਵਾਹਿਗੁਰੂ।
ਵਾਹਿਗੁਰੂ,
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।
ਤੈਨੂੰ ਤੇਰੀ ਕਰ ਤੂੰ ਲੈ ਕੇ ਆਇਆ ਫਿਰ। ਇਹ ਬੰਦਾ ਤੂੰ ਲੈ ਕੇ ਆਇਆ।
ਰੰਗ ਲਾਗਾ, ਰੰਗ ਲਾਗਾ, ਰੰਗ ਲਾਗਾ ਹਤ ਲਾਲ ਦੀ, ਰੰਗ ਲਾਗਾ, ਰੰਗ ਲਾਗਾ, ਰੰਗ ਲਾਗਾ ਹਤ ਲਾਲ ਦੀ। ਹੋਲੀ ਕੀਨੀ ਸੰਤ ਸੇਵ, ਹੋਲੀ ਸੰਤ ਸੇਵ।